ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਾਈ ਤਾਜ਼ੀਆਂ ਸੂਈਆਂ ਵੀਆਂ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ।
ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਦੇ?
ਨੇੜੇ ਰਾਮਪੁਰਾ ਫੂਲ ਸ਼ਹਿਰ ਹੈ, ਇਧਰੋਂ ਸਲਾਬਪੁਰਾ ਵੀਰੇ।
ਮੋਬਾਈਲ ਨੰਬਰ ਬੋਲ।
90 239 76052।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਬਾਈ।
ਕਦੋਂ ਸੂਈ ਹੈ?
ਇਹ ਵੀਰੇ ਰਾਤ ਹੀ ਸੂਈ ਹੈ ਬੜ।
ਰਾਤ। ਅਡਰ ਬੜਾ ਸੋਹਣਾ ਤਿਆਰ ਕਰਿਆ ਹਨਾ ਕਰਮ ਵਾਲੀ ਨੇ, ਕਮਾਲ ਦਾ ਅਡਰ ਤਿਆਰ ਕਰਿਆ।
ਬਹੁਤ ਜ਼ਿਆਦਾ ਲੇਵਾ
ਨਾੜਾਂ ਨੂੜਾਂ ਕਰਮ ਵਾਲੀ ਨੂੰ ਵੀ ਕੱਲਾ ਕੱਲਾ ਥਣ ਮੁੱਠੀ ਵਾਲਾ ਥਣ।
ਬਹੁਤ ਚੰਗੀ ਠੰਡੀ, ਪੂਰੀ ਵੱਡੀ ਤੇ ਜਾਨ ਵਾਲੀ ਬੱਚੀ ਹੈ ਬਾਈ।
ਲੈ ਕੱਦ ਦਿਖਾ ਦੇ ਪਹਿਲਾਂ। ਕੱਦ ਲੈ ਫੁੱਲ ਆ ਬਈ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਲੇਵਾ ਕਮਾਲ।
ਪੂਰਾ ਵੱਡਾ ਕੱਦ ਆ ਬਾਈ ਇਹ। ਥਣ ਲੇਵਾ ਉਹਨਾਂ ਹੀ ਮੂਹਰੇ ਉਹਨਾਂ ਹੀ ਮਗਰ ਡਾਕਟਰ।
ਕਿੰਨਾ ਬੋਲਾ ਕੱਢਿਆ ਫਿਰ ਸਾਗਰ?
7 7.5 ਕਿਲੋ ਡਾਕਟਰ ਬੋਲਾ ਕੱਢਿਆ ਵਾ।
ਅੱਛਾ।
ਲੇਵਾ ਦੇਖ ਬੱਚੀ, ਉਹਨਾਂ ਮੂਹਰੇ ਉਹਨਾਂ ਮਗਰ।
ਲੈ ਗਿੱਠ ਲੇਵਾ ਮਗਰ ਨੂੰ ਆ, ਗਿੱਠ ਲੇਵਾ ਹੀ ਮੂੰਹ।
ਤੇ ਗਿੱਠ ਤੋਂ ਵੱਧ ਹੀ ਮੂਹਰੇ ਆ ਡਾਕਟਰ, ਐ ਨਹੀਂ ਗੱਲ ਲੈ।
ਸਹੀ ਗੱਲ ਆ।
ਥਾਣ ਤੁਹਾਨੂੰ ਬਾਹਲਾ ਚੰਗਾ।
ਥਣ ਬੜਾ ਕਮਾਲ ਦਾ ਯਾਰ ਹਨਾ, ਪੀੜੀ ਦੇ ਪਾਗ ਵਰਗੇ ਥਣ, ਕੱਲਾ ਕੱਲਾ ਥਣ।
ਹਾਂ, ਵੱਡੀ ਵੱਡੀ ਫੁੱਲ ਆ ਤੇ ਵਜਨ ਫੁੱਲ ਆ।
ਸਹੀ ਗੱਲ ਆ। ਬੱਚਾ ਕੀ ਦੇਤਾ ਕਰਮ ਵਾਲੀ ਨੇ?
ਬੱਚਾ ਦਿੱਤਾ ਫੁੱਲ ਬਰੀਡ ਡਾਕਟਰ।
ਬੱਚੇ ਬਹੁਤ ਚੰਗੇ ਪਾਉਂਦੀ ਹੈ ਨਾ ਯਾਰ।
ਬਹੁਤ
ਜੇ ਕਦੇ ਬਈ ਬੱਚੀ ਬੁੱਚੀ ਹੁੰਦੀ, ਮੈਂ ਕਹਿੰਦਾ ਕਮਾਲ ਹੀ ਸੀ ਨਾ।
ਬਾਹਲੀ ਟੌਪ ਦੀ ਡਾਕਟਰ ਆ।
ਸਹੀ ਗੱਲ।
ਬਹੁਤ ਚੰਗਾ ਸੀ ਮੈਨੂੰ ਭਰਾ ਹੀ ਕੱਲ ਦਾ ਬੱਚਾ ਬੱਚਾ ਦਿੱਤਾ।
ਖੋਲ ਦੋ ਬਾਈ, ਮਾੜੀ ਤੋਰ ਕੇ ਦਿਖਾ ਦੋ।
ਦੁੱਧ ਦਾ ਪਲੂਨ ਦਾ ਦਿੱਤਾ ਵਾ 24 23 24 ਕਿਲੋ ਬਾਈ।
ਤੇ ਜੇਰ ਇਹਦੇ 'ਚ ਪਈ ਆ ਫਿਰ?
ਹਾਂ, ਪਹਿਲੀ ਜੇਰ ਇਹਦੀ ਹੋਈ ਡਾਕਟਰ।
ਬਹੁਤ ਠੀਕ ਆ ਬਾਈ। ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ, ਬਰੀਡ ਆ ਜਿਹੜੀ ਫੁੱਲ ਆ।
ਮੂੰਹ ਆ ਬਰੀਡ ਬਹੁਤ ਆ ਅੱਛੀ ਲੈ।
ਬੱਚੇ ਬਹੁਤ ਚੰਗੇ ਪਾਉਂਦੀ ਆ, ਬਹੁਤ ਸੋਹਣਾ ਬੱਚਾ ਬੱਚਾ ਦਿੱਤਾ।
ਵਜਨ ਵਜਨ ਪੈਰ ਪੂਰ ਬਹੁਤ ਚੰਗੇ ਆ ਡਾਕਟਰ, ਹਾਂ ਨਹੀਂ ਗੱਲ।
ਹਾਂ, ਪੈਰ ਪੂਰ ਵੀ ਚੰਗੇ ਆ।
ਨਾਲ ਨੂੜਾ ਤੇ ਵਜਨ ਥਣ 25 ਕਿਲੋ ਡਾਕਟਰ ਕਹਿ ਕੇ ਦੇਣਾ, ਦੁੱਧ ਤਾਂ ਵੱਧ ਹੀ ਦੂ ਬੱਚੀ, ਕਿਉਂਕਿ ਠੰਡਾ ਮੌਸਮ ਹੁੰਦਾ ਮੂਹਰੇ।
ਕਿੰਨਾ ਕਿੰਨਾ ਦੁੱਧ ਦੇ ਦੂ ਸਾਗਰ? ਸਹੀ ਗੱਲ ਆ ਬਾਈ।
ਐ ਨਹੀਂ ਗੱਲ, ਤੋਰੇ ਤਾਰੇ ਦੀ ਬਾਹਲੀ ਚੰਗੀ ਬੱਚੀ।
ਸਹੀ ਗੱਲ ਆ। ਤੇ ਮੁੱਲ ਕੀ ਆ ਜਾਇਜ਼ ਜਾਇਜ਼?
ਡਾਕਟਰ ਮੁੱਲ ਕਰਾਉਣ ਦਾ ਜਿਹੜਾ ਮਰਜ਼ੀ ਕਰਾਈ ਚੱਲ ਅਗਲਾ, 85 ਕਰਾ ਲੈ, 90 ਕਰਾ ਲੈ, 77,000 ਰੁਪਏ ਦੀ ਦੇਣੀ ਆ ਡਾਕਟਰ ਬਸ।
ਮੁੱਲ ਕਰਾਉਣਾ ਬਾਈ ਕਹਿੰਦਾ 85 ਕਰਾ ਲਓ, 90 ਕਰਾ ਲਓ, 77 ਦੀ ਦੇ ਦੋਗੇ?
ਜਮਾ ਜਾਇਜ਼ ਮੁੱਲ ਆ ਡਾਕਟਰ। ਹਾਂ ਡਾਕਟਰ, ਇਹੋ ਜਿਹੀ ਬੱਚੀ ਕਿਸੇ ਨੇ ਨਹੀਂ ਦੇਣੀ ਇੰਨੇ ਦੁੱਧ ਵਾਲੀ ਤੇ ਜਾਨ ਬਰਾਂਡੇ
77,000 ਦੀ ਵਹਿੜ ਆ ਬਾਈ ਕਹਿੰਦਾ ਦੇ ਦਿਆਂਗੇ।
ਦੁੰਨਾ ਪਾਸੇ ਥਾਂ ਲੇਵਾ ਦਿਖਾਏ ਡਾਕਟਰ, ਦੁੰਨਾ ਪਾਸੇ ਦਾ ਉਹਨਾਂ ਲੇਵਾ ਹੀ ਆ।
ਆਰਡਰ ਕਮਾਲ ਦਾ, ਲੇਵਾ ਦਿਖਾਉਣੇ, ਕਮਾਲ ਦਾ ਲੇਵਾ।
ਲੈ ਨਾ ਚਵਾਈ ਦਾ ਇਹਦਾ ਪੁੱਛਣ ਦੇ ਨਾ ਹੀ ਨਾ ਡਾਕਟਰ, ਬਾਹਲੀ ਨਹੀਂ ਆਇਆ ਚੰਗੀ ਆ।
ਚਵਾਈ ਚੁਈ ਕਿਵੇਂ ਆ? ਠੀਕ ਆ ਬਾਈ। ਧਾਰਾਂ ਧੂਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦਿੰਦੇ, ਕੋਈ ਚੱਕਰ ਹੀ ਨਹੀਂ।
ਲੈ ਡਾਕਟਰ ਧਾਰਾਂ ਧੁਰਾ ਮਾਰ ਕੇ ਦਿਖਾ ਦਿੰਦੇ, ਨਹੀਂ ਗੱਲ। ਹਾਂ, ਬੜਾ ਚੰਗਾ ਬੱਚਾ ਬਾਈ ਡਾਕਟਰ,
ਬੱਚੇ ਬਹੁਤ ਚੰਗੇ ਪਾਉਂਦੀ ਆ ਨਾ। ਸਹੀ ਗੱਲ ਆ। ਚੋਣ ਬੜਾ ਚੰਗਾ ਯਾਰ ਹਨਾ।
ਚੋਣ ਤਾਂ ਬੜਾ ਚੰਗਾ ਡਾਕਟਰ ਲੈ,
ਚੋਣ ਬੜਾ ਚੰਗਾ ਲੈ, ਕਿਆ ਬਾਤ ਆ। ਚਵਾਈ ਯਾਰ ਬੜੀ ਚੰਗੀ ਹੈ ਨਾ।
ਇੱਕ ਨੰਬਰ ਆ ਡਾਕਟਰ, ਐ ਨਹੀਂ ਗੱਲ।
ਚੋਣ ਚੋਣ ਕਰਮ ਵਾਲੀ ਦਾ ਲੈ ਕਮਾਲ ਦਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਧਾਰ ਦੇਖੋ, ਗੰਨੇ ਵਰਗੀ ਧਾਰ ਆ, ਕੱਲਾ ਕੱਲਾ ਥਣ ਬਈ, ਕਿਆ ਬਾਤ ਆ।
ਥਣ ਤਾਂ ਜਿਹਦੀ ਮਰਜ਼ੀ ਫੜ ਲੈ,
ਚਵਾਈ ਬੜੀ ਚੰਗੀ ਆ ਬਈ, ਮੁੱਠੀ ਵਾਲਾ ਥਣ ਲੈ, ਕਿਆ ਬਾਤ।
ਥਣ ਤਾਂ ਬੜਾ ਨਹੀਂ ਆ ਚੰਗਾ ਡਾਕਟਰ ਲੈ। ਐ ਨਹੀਂ ਕਿ ਵੀ ਅਗਲਾ ਕਹਿ ਜਾਂਦਾ ਸਾਫ਼ ਕਰੀਓ ਬੱਚੀ, ਪੂਰਾ ਦੁੱਧ ਕੱਢਿਆ ਵਾ।
ਮੁੱਠੀ ਵਾਲਾ।
ਥਣ ਤਾਂ ਬਹੁਤ ਚੰਗਾ ਲੈ, ਚਵਾਈ ਜਿਹੜੇ ਥਾਂ ਦੀ ਮਰਜ਼ੀ।
ਠੀਕ ਆ ਬਈ।
ਦੁੰਨੀ ਪਾਸੇ ਬਹਿ ਚੋਲੀ ਲੇਵਾ ਦੇਖ ਡਾਕਟਰ ਕਿੰਨਾ ਬੱਚਾ ਨਾਲ ਨੂੰ ਨਾ ਬੱਚੀ ਤੇ ਫੁੱਲ ਲੱਭਾ ਜਾਣਾ ਕੱਦ ਜਮਾ ਜਾਇਜ਼ ਆ ਡਾਕਟਰ, ਇਦੋਂ ਘੱਟ ਤਾਂ ਕੌਣ ਹੁੰਦਾ ਬੱਚੀ ਫਿਰ ਇੰਨੀ ਬਰੀਡ ਵਾਲੀ।
ਲੇਵਾ ਕਮਾਲ ਆ ਹਨਾ, ਮੁੱਲ ਵੀ ਜਾਇਜ਼ ਆ ਹਨਾ ਯਾਰ। ਸਹੀ ਗੱਲ ਆ।
ਹੋਰ ਕੋਲੇ ਕੋਲੇ ਕਿਸੇ ਕੋਲੇ 90 92 ਮੰਗਦਾ ਇਹ ਜੀ ਦਾ।
77,
ਹਾਂ ਐਂ ਬਹਿ ਜਾ, ਕੋਈ ਚੱਕਰ ਹੀ ਨਹੀਂ ਲੈ, ਜਿਵੇਂ ਮਰਜ਼ੀ ਲੈ ਡਾਕਟਰ,
77,000 ਰੁਪਇਆ ਮੁੱਲ ਆ, ਜਮਾਂ ਜਾਇਜ਼, ਜਿਵੇਂ ਮਰਜ਼ੀ ਲੈ, ਪੁੱਠੇ ਪਾਸੇ ਬੈਠਾ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ,
ਜਿਵੇਂ ਦੋਨੇ ਪਾਸੇ ਮਗਰ ਬਹਿ ਕੇ ਮੂਹਰੇ ਬਹਿ ਕੇ ਚੋਲਾ ਜਿਵੇਂ ਮਰਜ਼ੀ। ਲੇਵਾ ਦੇ ਫਿਟਿੰਗ ਵਾਲਾ, ਇਹਨੂੰ ਟੁੱਟ ਵਾਲੀ ਬਾਣੀ ਬੱਚੀ ਨੂੰ ਆਪਾਂ ਨਾ ਉਹ ਲੈਣੇ ਨਾਲ ਲੋੜ ਆ, ਨਾਲ ਉਹਨਾਂ ਬਹੁਤ ਚੰਗਾ ਮਗਰ ਮੂਹਰਲਾ ਲੇਵਾ।
ਹਿੱਲਣਾ ਪਊ। ਸਹੀ ਗੱਲ ਆ। ਸਹੀ ਗੱਲ ਆ ਬਈ। ਓਕੇ, 2 ਨੰਬਰ ਕਿਹੜਾ ਸੂਆ ਸੂਈ ਹੈ?
ਇਹਨੂੰ ਡਾਕਟਰ ਹਜੇ ਘੰਟੇ ਤੋਂ ਘੱਟ ਹੀ ਹੋਇਆ, ਦੂਜਾ ਸੂਆ ਸੂਈ ਵੀ, ਮਗਰ ਬੱਚਾ।
ਠੀਕ ਆ, ਮਗਰ ਬੱਚਾ,
ਠੰਡੀ ਸੀਲ ਫੁੱਲ ਆ, ਥਾਂ ਲੇਵਾ ਇਹਨੂੰ ਬਹੁਤ ਚੰਗਾ ਗਾ। ਲੈ ਠੰਡ ਜੇਰ ਡਾਕਟਰ ਘੰਟਾ ਮਸਾਂ ਹੀ ਹੋਇਆ ਉਹ ਸੂਈ ਨੂੰ, ਵਿਚਾਰੀ ਠੰਡੀ ਸੀ ਲੈ ਬਹੁਤ ਆ, ਐਂ ਬਹਿ ਜਾ ਜਿਹੜੀ ਜੀ ਮਰਜ਼ੀ।
ਜੇਰ ਹਜੇ ਰਹਿੰਦੀ ਆ ਪੈਣ ਵਾਲੀ ਹਨਾ। ਠੀਕ ਆ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਚਵਾਈ ਬੜੀ ਚੰਗੀ ਹੈ ਯਾਰ ਹਨਾ,
ਖਾਣ ਖੂਣ ਬਹੁਤ ਚੰਗਾ ਨੂੰ ਵੀ।
ਚੋਣ ਬੜਾ ਚੰਗਾ ਲੱਗਿਆ। ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ ਬਾਈ ਕਹਿੰਦਾ।
ਹਾਂ
ਲੈ ਕਿਆ ਬਾਤ ਆ, ਚਵਾਈ ਚੁਈ ਬਾਹਲੀ ਚੰਗੀ ਆ ਬਾਈ।
ਇਹਨੂੰ ਬੱਚਾ ਨਹੀਂ ਲਾਇਆ, ਬੱਚਾ ਲਾਇਆ ਤਾਂ ਹੋਰ ਇਹ ਗੱਭਣ ਹਜੇ ਮੰਨ ਕੇ ਚੱਲ ਡਾਕਟਰ ਵਾਲੇ ਗੂੰਦ ਹੀ ਮਾਰਦੀ ਹੈ। ਲੈ ਲੈ ਕਹਿ ਜਾਂਦਾ ਇੱਕ ਉਹ ਨਹੀਂ ਗੱਲ, ਜਿਹੜੇ ਥਣਾਂ ਦੇ ਮਰਜ਼ੀ ਕੱਢ ਲਾ।
ਗੂੰਦ ਹੀ ਮਾਰਦੀ ਆ ਇਹ ਤਾਂ। ਹਾਂ ਸਹੀ ਗੱਲ।
ਇਹਦਾ ਮਾੜਾ ਜਿਹਾ ਦੂਜਿਆਂ ਦਾ ਬੱਚਾ ਚੱਟ ਕੇ ਸੂਪੀ, ਇੱਕ ਅੱਧਾ ਦਿਨ ਪਹਿਲਾਂ ਹੀ ਸੂਈ ਆ ਬਾੜ, ਰਾਤ ਹੀ ਆਈ ਸੀ। ਲੈ
ਬਾਕੀ ਦੋ ਤਿੰਨ ਡੰਗ ਸਾਫ਼ ਹੋ ਗਈ ਨਾ, ਦੁੱਧ ਬਹੁਤ ਚੰਗਾ ਰੇ।
ਹਾਂ ਦੁੱਧ ਦਾ 20 ਕਿਲੋ ਪਲੂਣ ਦਾ ਤੋਲਾ, ਉਹ ਨਹੀਂ ਗੱਲ ਵੀ ਦੁੱਧ ਨਹੀਂ ਬਣਿਆ ਹਜੇ, ਗੂੰਦ ਹੀ ਆ ਬੱਚੀ ਨੂੰ।
ਠੀਕ ਆ। ਸਹੀ ਗੱਲ।
ਲੇਵਾ ਲੂਆ ਬਹੁਤ ਆ, ਜੇਰ ਜੂਰ ਤਾਂ ਹੁਣ ਪੈ ਜੂ ਘੰਟੇ ਦੇ ਅੰਦਰ ਅੰਦਰ।
ਉਹ
ਫਿਟਿੰਗ ਵਾਲਾ ਲੇਵਾ, ਐ ਨਹੀਂ ਗੱਲ, ਠੰਡੀ ਸੀ ਨਾਲਾ ਨੂਲਾ ਦੇ ਚੜਾਈ।
ਬੋਲਾ ਫਿਰ ਕੱਢਿਆ ਤੈਨੂੰ।
ਨਾ ਨਾ ਡਾਕਟਰ ਹੁਣੀ ਧਾਰਾ ਮਾਰ ਗਿਆ, ਆਪਾਂ ਗੱਪ ਮਾਰੀ ਜੇ ਕਿਹਦੇ ਦਾ।
ਠੀਕ ਆ ਬਾਈ,
ਹਾਂ ਕੱਦ ਫੁੱਲ ਆ ਬੱਚੀ ਦਾ, ਐ ਨਹੀਂ ਗੱਲ, ਲੇਵੇ ਲੂਵੇ ਚੜਾਈ ਚੜੂਈ ਬਹੁਤ ਆ ਬੱਚੀ ਦੀ।
ਸਹੀ ਗੱਲ ਆ।
ਲੈ ਪਲੂਣ ਦਾ 20 ਕਿਲੋ ਦੁੱਧ ਦਿੱਤਾ ਡਾਕਟਰ, 20 ਕਿਲੋ ਕਹਿ ਕੇ ਦੇਣਾ ਆਪਾਂ ਬੱਚੀ ਨੂੰ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਇਹ?
ਲੈ ਬਹੁਤ ਚੰਗਾ ਡਾਕਟਰ।
ਆਰਡਰ ਬੜਾ ਕਮਾਲ ਆ ਨਾ, ਠੰਡੀ ਸੀਲ ਆ ਲੈ ਬਾਈ, ਤੇ ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਫੇਸ ਫੂਸ ਚੰਗਾ, ਕੱਦ ਵਿੱਡ ਵੀ ਚੰਗਾ, ਰੰਗ ਰੂਪ ਚ।
ਹਾਂ ਥੋੜਾ ਜਿਹਾ ਬਸ ਕੈਮਰਾ ਤੋਂ ਜਾ ਕੇ ਨਾ ਹੋਰ ਨੀ, ਕੱਦ ਵਾਲੀ ਬੱਚੀ ਆ ਪੂਰੀ, ਐ ਨਹੀਂ ਗੱਲ, ਮੂੰਹ ਆ ਬਹੁਤ ਸੋਹਣਾ ਲੈ।
ਸਹੀ ਗੱਲ ਆ, ਸਹੀ ਗੱਲ ਆ। ਫੇਸ ਬੜਾ ਪਿਆਰਾ ਹਨਾ।
ਹਾਂ ਫੁੱਲ ਵੱਡੀ ਆ, ਕੋਈ ਵੀ ਛੋਟੀ ਨਹੀਂ ਬੈੜ ਆਪਣੇ ਕੋਲ ਅੱਜ।
ਤੋਰਾ, ਸਹੀ ਗੱਲ ਆ ਬਾਈ, ਤੋਰਾ ਧਾਰਾ ਵੀ ਕਰਮ ਵਾਲੀ ਦਾ ਚੰਗਾ, ਆਰਡਰ ਕਮਾਲ ਦਾ, ਥਣ ਥੁਣ ਬਹੁਤ ਚੰਗਾ, ਚੰਗੀ ਆ ਬੈਠ, ਚਮਕ ਚਮਕ ਫੁੱਲ ਆ।
ਲੈ ਆਲੂਆ ਮੂਹਰੇ ਵੀ ਉਹਨਾਂ ਹੀ ਮਗਰ ਵੀ ਡਾਕਟਰ ਆਈ ਕਰ ਲੈ।
ਸਹੀ ਗੱਲ ਆ, ਨਾੜਾਂ ਬਹੁਤ ਚੰਗੀਆਂ ਲੇਵੇ ਤੇ ਯਾਰ, ਲੈ ਕਮਾਲ ਦੀਆਂ ਨਾੜਾਂ ਨੂੜਾਂ, ਕੱਲਾ ਕੱਲਾ ਥਣ, ਮੂਹਰੋਂ ਵੀ ਲੇਵਾ ਚੈੱਕ ਕਰ ਲਓ, ਕਿਆ ਬਾਤ ਆ।
ਹਾਂ ਬੱਚਾ ਲਾ ਕੇ ਥਾਂ ਤਾਂ ਮੁੱਠੀ ਮੁੱਠੀ ਲਾ ਕੱਢ ਦਿੰਦੇ ਆ, ਬੱਚਾ ਨਹੀਂ ਲਾਇਆ ਆਪਾਂ ਹਜੇ।
ਠੀਕ ਆ, ਤੇ ਕੀ ਮੁੱਲ ਆ ਜਾਇਜ਼ ਆ ਫਿਰ?
ਇਹ ਯਾਰ ਡਾਕਟਰ ਮੁੱਲ ਦਾ 65 60 ਦੀ ਦੇ ਦਾਂਗੇ ਬਸ ਯਾਰ, ਮਾਨਦਾਨ ਕਰ ਦਾਂਗੇ, ਬਾਹਲਾ ਨਹੀਂ ਬਈ ਸੂਟ ਸੱਪੇ ਵਾਲਾ ਹੀ ਹੋ ਮੁੱਲ ਉਹੇ ਜਿਹੀ ਕਰੇ ਯਾਰ।
ਮੁੱਲ ਕਰਾਉਣਾ ਬਾਈ ਕਹਿੰਦਾ 65 ਕਰਾ ਲਓ, 60,000 ਦੀ ਬੈੜ ਆ ਜਿਹੜੀ ਆਪਾਂ।
ਪੂਰੀ ਵੱਡੀ ਕੱਦ ਵਾਲੀ ਬੱਚੀ ਆ, ਕਿਸੇ ਨੇ ਵੀ ਨਹੀਂ ਦੇਣੀ ਇੰਨੀ।
ਸਹੀ ਗੱਲ ਆ, ਕੱਦ ਵੱਡ ਚੰਗਾ, ਲੇਵਾ ਲੂਵਾ ਕਮਾਲ ਆ।
ਲੈ ਆਲੂਆ ਬਹੁਤ ਆ ਬੱਚੀ ਨੂੰ,
ਲੈ ਬਈ ਹਜੇ ਪਸਮਾ ਕਰੂ।
20 ਕਿਲੋ ਦੁੱਧ ਮੰਨ ਕੋਈ ਮਰਜ਼ੀ ਆਏ ਡਾਕਟਰ ਯਾਰ, ਫਾੜੀ ਵਾਲਾ ਲੇਵਾ ਜਮਾ ਜਾਇਜ਼ ਆ ਇਦੂ ਘੱਟ।
ਮੁੱਲ ਵੀ ਜਾਇਜ਼ ਆ ਯਾਰ, 60,000 ਰੁਪਇਆ ਮਾਨ ਤਾਂ ਜ਼ਰੂਰ ਹੋ ਜਾਊਗਾ।
ਹਾਂ
3 ਨੰਬਰ ਬੈੜ।
ਭਾਈ ਦਿਖਾ ਦੇ ਲੇਵਾ ਡਾਕਟਰ, ਅੱਗੇ ਪਿੱਛੇ ਵਾਲਾ ਲੇਵਾ ਇਹਨੂੰ ਬਾਲੀਆਂ ਚੰਗਾ ਨਾੜਾਂ ਲੈ, ਮਗਰ ਜਰਸੀ ਵਸੀ ਆ ਪੂਰੀ, ਐ ਨਹੀਂ ਗੱਲ ਪੂਰੀ।
ਨਾੜਾਂ ਬਹੁਤ ਚੰਗੀਆਂ ਯਾਰ ਹਨਾ। ਕਿਆ ਬਾਤ ਆ, ਬੱਚੀ ਦਿੱਤੀ ਆ ਜਰਸੀ, ਬੱਚੀ ਨੂੰ ਬਈ ਜਨਮ ਦਿੱਤਾ, ਦੋ ਨਗ ਮਿਲ ਜਾਣੇ, ਬੱਚੀ ਨੇ ਵੀ ਨਾਲ ਹੀ ਸਾਲ ਡੇਢ ਸਾਲ ਨੂੰ ਬਈ ਤਿਆਰ ਹੋ ਜਾਣਾ।
ਹਾਂ ਲੈ ਪੂਰੀ ਟੌਪ ਦੀ ਬੱਚੀ, ਐ ਨਹੀਂ ਗੱਲ। ਇਹਦੀ ਵੀ ਜੇਰ ਪੈ ਗਈ ਕੰਪਲੀਟ ਆ, ਇਹ ਰਾਤ ਸੂਈ ਆ 11-12 ਵਜੇ।
ਸਹੀ ਗੱਲ ਆ। ਅੱਛਾ ਠੀਕ ਆ, ਇੱਕ ਬੱਠਲ ਜਿਹੀ ਪਈ ਆ ਹਨਾ।
ਹਾਂ ਗਾਰੰਟੀ ਹੋ ਜੇਰ ਦੀ, ਠੰਡੀ ਸੀਲ ਦੀ ਗਾਰੰਟੀ ਹੈ।
ਓਕੇ।
ਲੈ ਆਈਂ ਬਹਿ ਜਾ, ਕੋਈ ਚੱਕਰ ਨਹੀਂ ਡਾਕਟਰ ਨਾਲੇ ਬੱਚਿਆਂ ਨੂੰ।
ਕਹਿੰਦੀ ਕੁਛ ਨਹੀਂ ਹੈ ਨਾ।
ਲੈ ਜਾਂਦੀ ਡਾਕਟਰ, ਚਵਾਈ
ਚੋਣ ਇਹਦਾ ਵੀ ਬੜਾ ਚੰਗਾ ਯਾਰ ਹਨਾ। ਚਵਾਈ ਦੇਖੋ ਬਾਈ, ਚਵਾਈ ਬੜੀ ਚੰਗੀ ਹੈ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ
ਚਵਾਈ ਨਹੀਂ ਲੱਗਦੀ ਡਾਕਟਰ ਇਹ ਜੀ। ਇਹਦਾ 18 ਕਿਲੋ ਪਲੂਣ ਦਾ ਦੁੱਧ ਦਿੱਤਾ ਡਾਕਟਰ।
ਅੱਛਾ। ਲੈ ਚਵਾਈ ਠੀਕ ਹੈ।
ਉਹਨੇ ਕਹਿ ਕੇ ਦੇਣਾ ਐਤਕੀ ਵੀ।
ਚਵਾਈ ਬੜੀ ਚੰਗੀ ਹੈ, ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਨਾੜਾਂ ਫੁੱਲ ਚੰਗੀ।
ਪੂਰੀ ਕੱਦ ਵਾਲੀ ਵੱਛੀ ਆ, ਛੋਟੀ ਛਾਟੀ
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਦੁੱਧ ਦੇ ਦੂ 18 ਕਿਲੋ ਤੋਂ ਬਾਹਰ ਬਾਹਰ ਡਾਕਟਰ, 20 ਨੂੰ ਮੂੰਹ ਮਾਰ ਜੂ, 18 ਮੰਨ ਕੇ ਜਿਹੜਾ ਮਰਜ਼ੀ ਲੈ ਲੈ।
ਫੈਟ ਬਹੁਤ ਚੰਗੀ ਹੋਊ ਯਾਰ।
ਫਾੜ ਫੂੜ ਦਾ ਫੁੱਲ ਆਊ ਡਾਕਟਰ।
ਹਾਂ, ਗਰਮੀ ਬਿਲਕੁਲ ਨਹੀਂ ਮੰਨਣੀ। ਫੈਟ ਆ ਜਿਹੜੀ ਕਰਮ ਵਾਲੀ
ਥੋੜੇ ਜਿਹੇ ਚਾਰ ਆਪਣੇ ਹਰੇ ਹੁਰੇ ਨਿਕਲ ਲੱਕੇ ਨਹੀਂ ਚੱਕੇ ਬੜਾ ਸੂਆਂ ਤਾਜ਼ੀਆਂ ਕਰਕੇ। ਹੋਰ ਕਿਸੇ ਪਾਸੇ ਹੱਥ ਧਰਾਊ ਨਹੀਂ ਬਾਈ।
ਸਹੀ ਗੱਲ
ਆ। ਤੋਰੇ ਤਾਜ਼ਾ ਪੈਰਾਂ ਪੂਰਾਂ ਦਾ ਇੱਕ ਨੰਬਰ ਹੋਣੀ। ਕੱਦ ਵਾਲੀ ਲੈ। ਲੇਵਾ ਦੇਖ ਬਾਈ ਡਾਕਟਰ, ਲੇਵਾ ਬਹੁਤ ਆ ਵੱਛੀ।
ਕੱਦ ਬਹੁਤ ਸਹੀ ਗੱਲ ਆ, ਲੇਵਾ ਚੰਗਾ, ਥਣ ਥੁਣ ਚੰਗਾ। ਤੇ ਕੀ ਮੁੱਲ ਆ ਜਾਇਜ਼ ਜਾਇਜ਼?
ਡਾਕਟਰ ਮੁੱਲ 62 ਆ, 57,000 ਚ ਛੋਟ ਛੱਪਾ ਕਰ 55,000 ਦੀ ਹਾਂ ਨਾ ਆਈ ਡਾਕਟਰ।
ਬਹੁਤ ਠੀਕ।
ਗੱਲ ਮੁੱਕ ਗਈ ਯਾਰ।
ਮੁੱਲ ਬਾਈ ਕਹਿੰਦਾ ਕਰਾਉਣਾ 62 ਕਰਾ ਲਓ।
ਥਣ ਲੇਵੇ ਦਾ ਅੰਤ ਕੋਈ ਨਹੀਂ, ਥਣ ਲੇਵੇ ਦਾ 25 ਕਿਲੋ ਵਾਲੀ ਲੱਗਿਆ
57 ਬਾਈ ਨੇ ਮੁੱਲ ਰੱਖਤਾ, ਬਾਈ ਕਹਿੰਦਾ ਫੇਰ ਵੀ ਚਲੋ 55,000 ਦੀ ਦੇ ਦਾਂਗੇ ਬਾਈ।
ਡਾਕਟਰ ਐ ਨਹੀਂ, ਇੰਨੀ ਠੰਡੀ ਸੀ ਲਾ ਭਾਵੇਂ ਜਵਾਕਾਂ ਨੂੰ ਫੜਾ ਦੇ।
ਅੱਛਾ, ਲੈ ਬਾਈ, ਚਾਹੇ ਪੁੱਠੇ ਪਾਸੇ ਬਹਿ
ਇਹ ਤਾਂ ਕੈਮਰੇ ਲੈ।
ਲੈ ਬਾਈ, ਪੁੱਠੇ ਪਾਸੇ ਬਹਿ ਕੇ ਬਾਈ।
ਥੋੜ੍ਹਾ ਜਿਹਾ ਲੈ।
ਹਾਂ, ਪੁੱਠੇ ਪਾਸੇ ਬਹਿ ਕੇ ਬਾਈ ਧਾਰਾਂ ਮਾਰੀ ਜਾਂਦਾ, ਕੋਈ ਚੱਕਰ ਨਹੀਂ, ਭੋਰਾ ਨਹੀਂ ਹਿੱਲੀ ਕਰਮ ਵਾਲੀ।
ਜਿਵੇਂ ਮਰਜ਼ੀ ਚੋਈ ਚੱਲ ਲੈ।
ਲੈ ਚੋਣ ਯਾਰ ਬੜਾ ਚੰਗਾ ਹਨਾ।
ਥਣ ਹੀ ਬੜਾ
ਚਵਾਈ ਚੁਵਾਈ ਬਹੁਤ ਚੰਗੀ ਆ, ਥਣ ਬਹੁਤ ਚੰਗਾ।
ਲੇਵਾ ਦੇਖ ਨਾੜਾ ਨੂੜਾ।
ਸਹੀ ਗੱਲ ਆ, ਐ ਬਈ ਭਰਿਆ ਪਿਆ ਹਨਾ ਚਾਰ
ਕਿਸੇ ਨੇ ਨਹੀਂ ਦੇਣੀ ਡਾਕਟਰ ਇਹੋ ਜਿਹੀ ਵੱਛੀ, ਚੜਾਈ ਚੜੂਈ ਲੇਵਾ ਦੇਖ ਲੈ।
ਸਹੀ ਗੱਲ ਆ, ਪਛਾਣ ਤੋਂ ਵੀ ਲੇਵਾ ਬਹੁਤ ਚੰਗਾ ਲੈ। ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਹਜੇ, ਸ਼ਾਮ ਨੂੰ ਦੇਖਿਓ ਆਰਡਰ।
ਪੂਰੀ ਵੱਡੀ ਵੱਛੀ ਆ, ਛੋਟੀ ਛਾਟੀ ਨਹੀਂ। ਨਾੜਾ ਨੂੜਾ ਉਂਗਲਾਂ ਵਰਗਾ ਮੋਟਾ ਹੁੰਦਾ, ਐ ਨਹੀਂ ਗੱਲ ਐ।
ਸਹੀ ਗੱਲ ਆ।
ਥਣ ਦੇਖ। ਪੂਰਾ ਮੁੱਠੀ ਵਾਲਾ ਥਣ, ਉਹ ਥਣ ਕਿਸੇ ਗਾਂ ਨੂੰ ਮਾੜਾ ਨਾ ਹੋਊ, ਥਣ ਲੇਵਾ ਤਾਂ ਫੁੱਲ ਆ ਕੱਦ ਵਾਲੀਆਂ, ਛੋਟੀ ਮੰਨੇ ਨਾ ਕੋਈ ਲੈਵੇ।
ਨਗ ਭਰਾ ਕੋਲੇ ਸੀਗੇ ਤਿੰਨ, ਤਿੰਨੇ ਬਾਈ ਤਾਜ਼ੀਆਂ ਸੂਈਆਂ ਵੀਆਂ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।